ਜਲੰਧਰ ਦੇ ਇਸ ਰੈਸਟੋਰੇਂਟ ਦਾ ਫੁੱਟ ਗਿਆ ਭਾਂਡਾ, ਉੱਚੀ ਦੁਕਾਨ ਫੀਕਾ ਪਕਵਾਨ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਜੇਕਰ ਤੁਸੀਂ ਵੀ ਆਪਣੇ ਪਰਿਵਾਰ ਦੇ ਨਾਲ ਕਿਤੇ ਬਾਹਰ ਖਾਣ ਪੀਣ ਜਾਂਦੇ ਹੋ ਤਾਂ ਤੁਸੀਂ ਜ਼ਰਾ ਸਾਵਧਾਨ ਰਹੋ, ਕਿਉਂਕਿ ਇਸ ਰੈਸਟੋਰੇਂਟ ਦੇ ਨਾਲ ਵਿਵਾਦ ਛਿੜ ਚੁੱਕਾ ਹੈ। ਵਿਲਾਤੀ ਫੂਡ ਨਾਮ ਦਾ ਇਹ ਰੈਸਟੋਰੇਂਟ ਹੁਣ ਚਰਚਾ ਦੇ ਵਿੱਚ ਹੈ, ਵਿਵਾਦਾਂ 'ਚ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਇੱਥੇ ਇਹਨਾਂ ਨੂੰ ਕਸਟਮਰਸ ਨਾਲ ਗੱਲਬਾਤ ਕਰਨ ਦੀ ਕੋਈ ਤਮੀਜ਼ ਨਹੀਂ ਹੈ। ਕਸਟਮਰਸ ਨੂੰ ਇੱਥੇ ਪਰੇਸ਼ਾਨ ਕੀਤਾ ਜਾਂਦਾ ਹੈ, ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਤੇ ਇੰਨੇ ਪੈਸੇ ਖਰਚ ਕੇ ਜੇਕਰ ਤੁਸੀਂ ਅਜਿਹੇ ਅ, ਚੀਜ਼ਾਂ ਦਾ ਸ਼ਿਕਾਰ ਹੁੰਦੇ ਹੋ, ਤੁਹਾਡੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ ਤੇ ਤੁਸੀਂ ਅਜਿਹੇ ਰੈਸਟੋਰੇਂਟ ਦਾ ਬਾਈਕਾਟ ਕਰੋ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਸੀਂ ਵੀ ਆਪਣੀ ਇੱਜ਼ਤ ਬਚਾਉਣਾ ਚਾਹੁੰਦੇ ਹੋ, ਆਪਣੇ ਪੈਸੇ ਬਰਬਾਦ ਨਹੀਂ ਕਰਨਾ ਚਾਹੁੰਦੇ ਹੋ ਤੇ ਤੁਸੀਂ ਅਜਿਹੇ ਰੈਸਟੋਰੇਂਟ ਦਾ ਬਾਈਕਾਟ ਕਰੋ। ਤਾਂ ਹਾਲਾਂਕਿ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਨਾਲ ਦੀ ਨਾਲ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।
ਵਲੈਤੀ ਫੂਡ ਰੈਸਟੋਰੇਂਟ, ਇਹ ਮੈਂਬਰੋ ਰੋਡ ਦੇ ਉੱਤੇ ਹੈਗਾ ਜੀ। ਅਸੀਂ ਕੱਲ੍ਹ ਉੱਥੇ ਗਏ ਤੇ ਸਾਡੇ ਨਾਲ ਉੱਥੇ ਬੜਾ ਇਹਨਾਂ ਨੇ ਮਿਸਬਿਹੇਵ ਕੀਤਾ ਤੇ ਮੈਂ ਆਪਣੇ ਫਰੈਂਡਸ ਦੇ ਨਾਲ ਅ, ਗਿਆ। ਮੈਨੂੰ ਥੋੜ੍ਹੀ ਪਰੇਸ਼ਾਨੀ ਸੀ, ਅਸੀਂ ਬਹਿਣ ਗਏ, ਮੈਂ ਰਿਲੈਕਸ ਹੋਣ ਗਿਆ ਉੱਥੇ। ਮੈਂ ਕਿਹਾ ਚਲੋ ਆਪਾਂ ਥੋੜ੍ਹੀ ਦੇਰ ਉੱਥੇ ਬਹਿੰਦੇ ਹਾਂ ਤੇ ਕਿਸੇ ਦੀ ਵੇਟ ਕਰ ਰਹੇ ਸੀ ਅਸੀਂ। ਤੇ ਇੱਕ ਦੋ ਵਾਰੀ ਆਇਆ ਉੱਥੇ ਦਾ ਸਟਾਫ ਆਇਆ, ਸਾਡੇ ਨਾਲ ਮਿਸਬਿਹੇਵ ਜਿਹਾ ਕੀਤਾ ਕਿ ਤੁਸੀਂ ਇੱਥੇ ਕਿਉਂ ਇੱਦਾਂ ਬੈਠੇ ਆ। ਅਸੀਂ ਕਿਹਾ ਕੋਈ ਨਾ, ਅਸੀਂ ਕਿਸੇ ਦੀ ਵੇਟ ਕਰ ਰਹੇ ਆ, ਜਦੋਂ ਕੋਈ ਆਉਂਦਾ ਆ ਅਸੀਂ ਇੱਥੇ ਜੋ ਵੀ ਤੁਹਾਨੂੰ ਤੁਸੀਂ ਕਹਿੰਦੇ ਆ ਆਪਾਂ ਮੰਗਵਾ ਲਵਾਂਗੇ, ਉੱਥੇ ਕੋਈ ਦਿੱਕਤ ਨਹੀਂ। ਤੇ ਸਾਡੇ ਨਾਲ ਜਿਹੜਾ ਉਹਦਾ ਮਾਲਕ ਸੀ, ਪਤਾ ਨਹੀਂ ਕੌਣ ਸੀ, ਮੈਨੇਜਰ ਸੀ, I don't know ਕੌਣ ਸੀਗਾ, ਤੇ ਸਾਡੇ ਨਾਲ ਬਹੁਤ ਰੂਡਲੀ ਬਿਹੇਵ ਉਹਨਾਂ ਨੇ ਕੀਤਾ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਬਿਲਕੁਲ ਨਾ ਉੱਥੇ ਜਾਓ, ਬਹੁਤ ਬਦਤਮੀਜ਼ ਬੰਦੇ ਨੇ ਉੱਥੇ ਤੇ ਸਾਡੇ ਨਾਲ ਬਹੁਤ ਗਲਤ ਉਹਨਾਂ ਨੇ ਬਿਹੇਵ ਕੀਤਾ ਜੀ। ਤੇ ਅਸੀਂ ਇੱਕ ਦੋ ਵਾਰੀ ਪਹਿਲਾਂ ਜਾਂਦੇ ਰਹੇ, ਅਸੀਂ ਕਾਫੀ ਵਾਰੀ ਗਏ ਉੱਥੇ, ਅਸੀਂ ਖਾ ਪੀ ਕੇ ਆਉਂਦੇ ਹਾਂ। ਜੇ ਆਪਾਂ ਇੱਕ ਵਾਰੀ ਬੈਠੇ ਆ, ਥੋੜ੍ਹੀ ਦੇਰ ਬੈਠੇ, ਕਿਸੇ ਦੀ ਵੇਟ ਕਰ ਰਹੇ, ਇਹਦਾ ਮਤਲਬ ਇਹ ਥੋੜ੍ਹਾ ਕਿ ਹੁਣ ਤੁਸੀਂ ਹੁਣੀ ਉਸੇ ਵੇਲੇ ਮੰਗਵਾਓ, ਤੁਸੀਂ ਚਾਹ ਦਾ ਕੱਪ ਹੀ ਮੰਗਵਾਓ, ਤੁਸੀਂ ਇੱਥੇ ਕਿੱਦਾਂ ਬੈਠੇ ਹੈ ਨਾ। ਮਤਲਬ ਇੱਦਾਂ ਦਾ ਸਾਡੇ ਨਾਲ ਕਾਫੀ ਮਿਸਬਿਹੇਵ ਉਹਨਾਂ ਨੇ ਕੀਤਾ। ਤੇ ਮੈਂ ਇਹੀ ਚਾਹੁੰਦਾ ਕਿ ਤੁਸੀਂ ਵਲੈਤੀ ਫੂਡ 'ਤੇ ਬਿਲਕੁਲ ਨਾ ਜਾਓ, ਬਿਲਕੁਲ ਨਾ ਜਾਓ, ਬਿਲਕੁਲ ਬਦਤਮੀਜ਼ ਬੰਦੇ ਨੇ ਉੱਥੇ।
ਤੇ ਇੰਨੇ ਪੈਸੇ ਖਰਚ ਕੇ ਜੇਕਰ ਤੁਸੀਂ ਅਜਿਹੇ ਅ, ਚੀਜ਼ਾਂ ਦਾ ਸ਼ਿਕਾਰ ਹੁੰਦੇ ਹੋ, ਤੁਹਾਡੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ ਤੇ ਤੁਸੀਂ ਅਜਿਹੇ ਰੈਸਟੋਰੇਂਟ ਦਾ ਬਾਈਕਾਟ ਕਰੋ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਜੇਕਰ ਤੁਸੀਂ ਵੀ ਆਪਣੀ ਇੱਜ਼ਤ ਬਚਾਉਣਾ ਚਾਹੁੰਦੇ ਹੋ, ਆਪਣੇ ਪੈਸੇ ਬਰਬਾਦ ਨਹੀਂ ਕਰਨਾ ਚਾਹੁੰਦੇ ਹੋ ਤੇ ਤੁਸੀਂ ਅਜਿਹੇ ਰੈਸਟੋਰੇਂਟ ਦਾ ਬਾਈਕਾਟ ਕਰੋ। ਤਾਂ ਹਾਲਾਂਕਿ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਨਾਲ ਦੀ ਨਾਲ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ।